ਰਾਬਸੀ ਪੁਲਿਸ ਨੇ ਗੁਲਾਬਗੜ ਰੋਡ ਤੇ ਸਥਿਤ ਇੱਕ ਪੀਜੀ ਵਿੱਚ ਲੁਕੇ ਰਹਿ ਰਹੇ ਲੋਰੈਂਸ ਬਿਸ਼ਨੋਈ ਗੈਂਗ ਦੇ ਦੋ ਗੈਂਗਸਟਰ ਨੂੰ ਕਾਬੂ ਕੀਤਾ ਜਦ ਪੁਲਿਸ ਗੈਂਗਸਟਰ ਨੂੰ ਕਾਬੂ ਕਰਨ ਲੱਗੀ ਤਾਂ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰ ਦਿੱਤਾ ਇਸ ਦੌਰਾਨ ਜਵਾਬੀ ਫਾਇਰ ਕਰਦਿਆਂ ਪੁਲਿਸ ਦੀ ਫਾਇਰਿੰਗ ਵਿੱਚ ਇੱਕ ਗੈਂਗਸਟਰ ਜ਼ਖਮੀ ਹੋ ਗਿਆ ਜਿਸ ਦੀ ਪਛਾਣ ਸੁਮਿਤ ਬਿਸ਼ਨੋਈ ਵਾਸੀ ਰਾਜਸਥਾਨ ਦੇ ਰੂਪ ਵਿੱਚ ਹੋਈ ਜਦਕਿ ਦੂਜੇ ਦੀ ਪਛਾਣ ਪੰਕਜ ਵਾਸੀ ਸੋਨੀਪਟ ਹਰਿਆਣਾ ਦੇ ਰੂਪ ਵਿੱਚ ਹੋਈ ਮਾਮਲੇ ਦੀ ਜਾਣਕਾਰੀ ਦਿੰਦੇ ਐਸਐਸਪੀ ਸੌਰਵ ਜਿੰਦਲ ਅਤੇ ਡੀਐਸਪੀ ਵਿਕਰਮਜੀਤ ਸਿੰਘ ਬਰਾੜ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਦੀ 13 ਵਸੀ ਪੁਲਿਸ ਤੋਂ ਸਾਡੇ ਡੀਐਸ ਸਾਹਿਬ ਜੀ ਸ਼੍ਰੀ ਵਿਕਰਮ ਬਰਾੜ ਐ ਐਸਐਸਐਚ 13 ਵਸੀ ਸੁਮਿਤ ਦੇਰਾ ਬਤਰੀ ਦਾ ਮੇਰਾ ਨੂੰ ਸਵੇਰੇ ਕਿ ਇਨਫੋਰਮੇਸ਼ਨ ਮਿਲੀ ਕਿ ਗੁਲਾਮਗੜ ਰੋਡ ਤੇ ਪੀਜੀਆ ਦੇ ਵਿੱਚ ਕੁਝ ਜਿਹੜੇ ਕ੍ਰਿਮਨਲ ਰਹਿ ਰਹੇ ਨੇ ਜਿਹੜੇ ਮਾਰਕ ਰਾਈਨ ਮਾਗੇ ਇੱਥੇ ਲੋਕੇ ਕਰਕੇ ਇੱਥੇ ਅੱਗੇ ਲੁਕੇ ਹੋਏ ਨੇ ਇਸ ਇਨਫੋਰਮੇਸ਼ਨ ਦੇ ਡੀਐਸ ਜੀ ਵਿਕਰਮ ਬਰਾੜ ਐ ਐਸਐਸਓ 13 ਵਸੀ ਇੰਸਪੈਕਟਰ ਸੁਮਿਤ ਮੋੜ ਏਜੀਡੀਐਫ ਦੀ ਸਾਡੀ ਐਂਟੀ ਕ੍ਰਾਈਮ ਟਾਸਕ ਫੋਰਸ ਦੀ ਜਿਹੜੀ ਟੀਮ ਹੈ ਉਹ ਨਾਲ ਇਹਨਾਂ ਨੇ ਇਸ ਏਰੀਆ ਦੇ ਵਿੱਚ ਆ ਕੇ ਜਰੂਰ ਤਬਿਸ਼ ਕੀਤੀ ਤੇ ਇੱਥੇ ਚੈਕਿੰਗ ਸ਼ੁਰੂ ਕੀਤੀ ਭਾਈ ਪੀਜੀ ਦੇ ਵਿੱਚ ਜਦੋਂ ਉਹ ਫਸਟ ਫਲੋਰ ਤੇ ਗਏ ਇਹਨਾਂ ਦੇ ਪਏ ਇਹਨਾਂ ਨੇ ਕਮਰਾ ਖੜਕਾਇਆ ਤੇ ਅੰਦਰੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਉਸ ਵੇਲੇ ਜਦੋਂ ਨਾਕ ਕੀਤਾ ਤਾਂ ਅੰਦਰੋਂ ਜਿਹੜਕੇ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਜਦੋਂ ਉਹਨੇ ਦੇਖਿਆ ਕਿ ਬਾਹਰ ਪੁਲਿਸ ਖੜੀ ਹੈ ਉਹਨੇ ਮਾਰ ਦੇਣ ਦੀ ਨੀਤ ਨਾਲ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਜਵਾਬੀ ਫਾਇਰ ਦੇ ਵਿੱਚ ਇੱਕ ਜਿਹੜਾ ਲੜਕਾ ਉਹਦੇ ਲੱਤ ਦੇ ਵਿੱਚ ਇੰਜਰੀ ਹੋਈ ਹੈ ਫਾਇਰ ਆਰਮ ਇੰਜਰੀ ਹੋਈ ਹੈ ਫਦਰ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਜਿਹੜਾ ਅਕਿਊਜ਼ਡ ਹੈਗਾ ਜਿਹਨੇ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਜਾਨੋ ਮਾਰਨ ਦੀ ਨੀਤ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਦਾ ਨਾਮ ਸੁਮਿਤ ਬਿਸ਼ਨੋਈ ਹੈ ਇਹ ਬੇਸਿਕਲੀ ਹਨਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਹਨਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਬੜੇ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ 18 ਮਈ ਨੂੰ ਉੱਥੇ ਹਨਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਮਹਾਵੀਰ ਪ੍ਰਸ਼ਾਦ ਨਾਮ ਦੇ ਵਿਅਕਤੀ ਦਾ 35 ਸਾਲ ਦੀ ਉਮਰ ਦਾ ਲੜਕਾ ਸੀਗਾ ਉਹਦੀ ਤਿੰਡੇ ਹੜੇ ਜਿਹੜਾ ਮਰਡਰ ਕੀਤਾ ਗਿਆ ਸੀਗਾ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਉਸ ਕੇਸ ਦੇ ਵਿੱਚ ਇਹ ਜਿਹੜਾ ਮੇਨ ਅਕਿਊ ਸੀਗਾ ਉੱਥੇ ਮਰਡਰ ਕਰਕੇ ਇਹ ਇੱਥੇ ਲੁਕਿਆ ਹੋਇਆ ਸੀ ਅੱਜ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਹਨੇ ਅੱਜ ਪੁਲਿਸ ਪਾਰਟੀ ਤੇ ਵੀ ਹਮਲਾ ਕਰਨ ਦੀ ਮਤਲਬ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਫਾਇਰ ਆਮ ਯੂਜ਼ ਕੀਤਾ ਨਹੀਂ ਇਸ ਮਾਮਲੇ ਵਿੱਚ ਇਹ ਕ੍ਰਾਸ ਫਾਇਰਿੰਗ ਕਿੰਝ ਹੋਇਆ ਤੇ ਅਸੀਂ ਇਹਨੂੰ ਹੁਣ ਨਾਅ ਦੇ ਨਾਲ ਇਹਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ ਕਿੰਨੇ ਨੰਬਰ ਕਮਰੇ ਸੀ ਤੇ ਕਿੰਨੇ ਫਾਇਰ ਕ੍ਰਾਸ ਫਾਇਰ ਉਹਨੇ ਕਿੰਨੇ ਕਿਹਾ ਸੀ ਕਿੰਨੇ ਕਿਹਾ ਬੋਲ ਚੁੱਕੀ ਲਾਈਵ ਚੱਲ ਰਿਹਾ ਹੈ ਬਾਕੀ ਸਾਰੀ ਫ੍ਰੈਂਸਿਕ ਟੀਮ ਜੋ ਮੌਕੇ ਤੇ ਆ ਰਹੀ ਹੈ ਪੰਨੇ ਨੇ ਅੰਦਰੋਂ ਰੂਮ ਦੇ ਵਿੱਚੋਂ ਜਿਹੜਾ ਇੱਕ ਫਾਇਰ ਕਿੱਦਾਂ ਜਿਹੜਾ ਜਾਲੀ ਦੇ ਵਿੱਚ ਦੀ ਹੋ ਕੇ ਪੁਲਿਸ ਪਾਰਟੀ ਸੱਡੀ ਪੁਲਿਸ ਪਾਰਟੀ ਨੇ ਬੜੀ ਬਹਤਰੀ ਨਾਲ ਕੰਮ ਕੀਤਾ ਕਿ ਕੋਈ ਇੰਜਰੀ ਨਹੀਂ ਹੋਈ ਬਟ ਉਸਵਾ ਜਿਹੜੀ ਕ੍ਰਾਸ ਫਾਇਰ ਦੇ ਵਿੱਚ ਹੋ ਇੰਜਰਡ ਹੋਇਆ ਬਾਕੀ ਜਿਹੜੇ ਇਗਜ਼ੈਕਟ ਫਾਇਰਿੰਗ ਨੇ ਜਿਹੜੀ ਸਾਡੀ ਫੋਰੈਂਸਿਕ ਟੀਮ ਮਾਰੀ ਐ ਐਗਜ਼ਾਮਿੰਗ ਕਰਕੇ ਸੀਗਾ ਕਿੰਨੀ ਤੀਰਾਂ ਤੋਂ ਲਹਿਰੇ ਸੀਗਾ ਔਰ ਹੁਣ ਤੱਕ ਦੀ ਜਾਣਕਾਰੀ ਕੋਈ ਇਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਰਿਕਵਰ ਕੀ ਕੀ ਹੋਇਆ ਦੇਖੋ ਸਾਨੂੰ ਮੌਕੇ ਤੋਂ ਇੱਕ ਜਿਹੜਾ 32 ਬੋਰ ਦਾ ਪਿਸਟਲ ਚਾਰ ਜਿਹੜੇ ਸਾਡੇ ਰਿਕਵਰ ਹੋਏ ਐ ਉਸ ਤੋਂ ਬਿਨਾ ਜਿਹੜੀ ਜੋ ਸਾਨੂੰ ਹਲੇ ਤੱਕ ਮੋੜਲੀ ਤਫਤੀਸ਼ ਤੋਂ ਪਤਾ ਲੱਗਿਆ ਪਿਛਲੇ 10-15 ਦਿਨ ਤੋਂ ਇੱਥੇ ਲੁਕਿਆ ਹੋਇਆ ਸੀ 18 ਤਰੀਕ ਨੂੰ ਜਦੋਂ ਵਾਰਦਾਤ ਇਹਨਾਂ ਨੇ ਹਨਮਾਨਗੜ ਜ਼ਿਲ੍ਹੇ ਚ ਕੀਤੀ ਉਸ ਤੋਂ ਬਾਅਦ ਇਹ ਲੁਕੇ ਹੋਏ ਸੀਗੇ ਉਸ ਤੋਂ ਬਾਅਦ ਕਿੱਥੇ-ਕਿੱਥੇ ਗਏ ਆ ਇਹ ਸਾਰੀ ਅਸੀਂ ਇਨਵੈਸਟਿਗੇਟ ਸਰ ਇੱਥੇ ਕੋਈ ਆਈਡੀਆ ਦਿੱਤਾ ਸੀ ਕਿਵੇਂ ਦੇਖੋ ਅਸੀਂ ਇਹ ਇਸ ਏਰੀਆ ਦੇ ਵਿੱਚ ਜਿਹੜੇ ਹੋਰ ਵੀ ਭੇਜੀਏ ਇਹਨਾਂ ਨੂੰ ਸਾਨੂੰ ਕਰਾਂਗੇ ਕਿ ਇੱਥੇ ਨੇ ਜਿੱਥੇ ਇਹਨੇ ਆਪਣੇ ਰੂਲ ਰੈਗੂਲੇਸ਼ਨਸ ਦੀ ਸੀ ਸਰ ਦੇ ਆਰਡਰਾਂ ਦੀ ਵਾਇਓਲੇਸ਼ਨ ਇੱਥੇ ਇਹਨੇ ਆਪਣਾ ਆਈਡੀ ਦਿੱਤਾ ਵੈਸੀ ਅਸੀਂ ਉਹਨੂੰ ਇਨਵੈਸਟੀਗੇਟ ਕਰਾਂਗੇ ਅਸੀਂ ਇਹਨਾਂ ਦੇ ਪੀਜੀ ਦੇ ਓਨਰ ਨੂੰ ਬੁਲਾਇਆ ਸਰ ਇੱਕ ਹੋਰ ਸੀਗਾ ਇਹਦੇ ਨਾਲ ਇੱਕ ਲੜਕਾ ਹੋਰ ਸੀਗਾ ਉਹਦਾ ਨਾਮ ਪੰਕਜ ਮਾਲਿਕ ਹੈ ਉਹ ਵੀ ਅਸੀਂ ਇਹਦੇ ਨਾਲ ਹੀ ਇਹ ਰਾਉਂਡ ਅਪ ਕੀਤਾ ਹੈ ਹਰਿਆਣੇ ਦਾ ਰਹਿਣ ਵਾਲਾ ਸਰ ਪਟਿਲ ਕੋਆ ਹੋਵੇ ਮਤਲਬ ਨਹੀਂ ਜਿਹੜਾ ਇਹਦੇ ਨਾਲ ਲੜਕਾ ਹੈਗਾ ਦੂਸਰਾ ਉਹ ਹਰਿਆਣੇ ਦਾ ਰਹਿਣ ਵਾਲਾ ਹੈਗਾ ਅਸੀਂ ਇਹ ਪੰਕਜ ਹੈ ਉਹਦਾ ਪੰਕਜ ਮਾਲਿਕ ਨਾਮ ਹੈ ਅਸੀਂ ਹੁਣ ਇਹ ਪੂਰਾ ਐਗਜ਼ਾਮਿਨ ਥੋਰੋਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਰੂਮ ਦੇ ਵਿੱਚ ਪੀਜੀ ਦੇ ਵਿੱਚ ਕਿਉਂ ਆਇਆ ਕਿਨੇ ਇਹਨ ਲੋਕਾਂ ਨੇ ਲਰਕਾ ਜਿਹੜਾ ਸ਼ਹਿਰ ਦਾ ਜਿਹੜਾ ਇਹ ਅਕਿਊਜ਼ਡ ਹੈ ਇਹ ਹਰਮੰਡਰ ਦਾ ਡਿਸਟ੍ਰਿਕਟ ਦਾ ਰਹਿਣ ਵਾਲਾ ਜਿਹੜਾ ਦੂਸਰਾ ਇਕ ਦੂਸਰਾ ਸੋਨੀਪੱਤ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਹਰਿਆਣਾ ਇਸ ਲਈ ਬੇਸਿਕਲੀ ਇਹ ਪਤਾ ਲੱਗਾ ਵੀ ਇਹ ਵਾਰਦਾਤ ਉੱਥੋਂ ਕਰ ਰਹਾ ਹੈ ਹੁਣ ਕਿਹੜੀ ਵਾਰਦਾਤ ਹੋਰ ਕਰਨੀ ਸੀ ਪੰਜਾਬ ਦੇ ਇਹਦੇ ਇਹਦੇ ਵਿੱਚ ਇਨਵੈਸਟੀਗੇਟ ਕਰਾਂਗੇ ਹੁਣ ਕਿਹੜੇ ਵਹੀਕਲ ਤੇ ਸੀ ਮੈਨਾਂ ਕੋਲ ਵਹੀਕਲ ਇਹ ਵੀ ਅਸੀਂ ਇਨਵੈਸਟੀਗੇਟ ਕਰਨਾ ਹੈ ਲੋਕ ਠੀਕ ਠੀਕ